ਦੁਧਾਰੂ ਪਸ਼ੂਆਂ 'ਚ ਜਿੰਕ ਤੱਤ ਦੀ ਘਾਟ ਨੂੰ ਕਿਵੇਂ ਪੂਰੀ ਕਰੀਏ, ਅੱਜ ਤੁਹਾਨੂੰ ਦੱਸਾਂਗੇ ਕਿਸਾਨ ਦੋਸਤੋ ਵੀ ਜਿੰਕ ਤੱਤ ਦੀ ਜਦੋਂ ਪਸ਼ੂਆਂ ਦੇ ਵਿੱਚ ਘਾਟ ਪਾਈ ਜਾਂਦੀ ਹੈ ਤੇ ਉਦੋਂ ਕੀ ਕੀ ਦਿੱਕਤਾਂ ਆਉਂਦੀਆਂ। ਤੇ ਬਹੁਤ ਭਰਾਵਾਂ ਦੇ ਫੋਨ ਵੀ ਆਉਂਦੇ ਆ, ਕਮੈਂਟ ਵੀ ਆਉਂਦੇ ਆਪਾਂ ਨੂੰ, ਤੇ ਤੁਹਾਨੂੰ ਦੱਸਦੇ ਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜਦੋਂ ਕਿਸਾਨ ਦੋਸਤੋ ਜਿੰਕ ਤੱਤ ਦੀ ਪਸ਼ੂ ਨੂੰ ਘਾਟ ਪੈ ਜਾਂਦੀ ਆ, ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਪਸ਼ੂ ਦੀ ਕੋਈ ਤੱਤ ਦੀ ਘਾਟ ਆ, ਤੇ ਆਪਾਂ ਕੀ ਕਰਦੇ ਆ, ਉਹਨੂੰ ਫੀਡ ਵਧਾਈ ਜਾਂਦੇ ਆ ਜਾਂ ਆਪਾਂ ਖੁਰਾਕਾਂ ਹੋਰ ਪਾਈ ਜਾਂਦੇ ਰਹਿੰਦੇ ਆ ਵੀ ਪਸ਼ੂ ਦੁੱਧ ਨਹੀਂ ਵੱਧਦਾ ਹੈਗਾ। ਕਿ ਮੇਨ ਰੀਜਨ ਇਹ ਹੁੰਦਾ ਕਿ ਛੋਟੇ ਤੱਤ ਹੁੰਦੇ ਆ ਪਸ਼ੂ ਦੇ, ਜਿਵੇਂ ਕਿ ਕੈਲਸ਼ੀਅਮ ਹੋ ਗਈ, ਮੈਗਨੀਸ਼ੀਅਮ ਹੋ ਗਿਆ, ਫਾਸਫੋਰਸ ਹੋ ਗਈ, ਜਿੰਕ ਹੋ ਗਈ, ਕਾਪਰ ਹੋ ਗਿਆ, ਇਹ ਤੱਤਾਂ ਦੀ, ਆਇਰਨ ਹੋ ਗਿਆ, ਇਹ ਤੱਤਾਂ ਦੀ ਪਸ਼ੂ ਨੂੰ ਬਹੁਤ ਜ਼ਰੂਰਤ ਹੁੰਦੀ ਆ। ਜਿਹੜੇ ਵੀ ਭਰਾ ਮਿਨਰਲ ਮਿਕਸਚਰ ਵਰਤਦੇ ਆ, ਉਹ ਤਾਂ ਤੱਤ ਆ ਜਿਹੜੇ ਆਪਣੇ ਛੋਟੇ ਉਹ ਪੂਰੇ ਹੋਈ ਜਾਂਦੇ ਰਹਿੰਦੇ ਆ। ਬਹੁਤ ਭਰਾ ਹਜੇ ਘੱਟੋ ਘੱਟ ਨਾ ਵਾਲਾ ਤਾਂ ਅੱਸੀ ਪਰਸੈਂਟ ਪਸ਼ੂ ਪਾਲਕ ਭਰਾ ਜਿਹੜੇ ਛੋਟੇ ਮਿਨਰਲ ਮਿਕਸਚਰ ਨਹੀਂ ਵਰਤਦੇ ਹੈਗੇ। ਉੱਥੇ ਦਿੱਕਤ ਆਉਂਦੀ ਆ, ਪਸ਼ੂ ਗੱਭਣ ਨਹੀਂ ਹੁੰਦਾ, ਡੇਢ ਡੇਢ ਦੋ ਦੋ ਸਾਲ ਹੋ ਜਾਂਦੇ ਆ ਪਸ਼ੂ ਉਵੇਂ ਹੀ ਖੜੇ ਰਹਿੰਦੇ ਆ, ਹੀਟ ਦੇ ਵਿੱਚ ਨਹੀਂ ਆਉਂਦੇ। ਕਈ ਪਸ਼ੂ ਹੀਟ ਦੇ ਵਿੱਚ ਆਈ ਜਾਂਦੇ ਆ, ਗੱਭਣ ਨਹੀਂ ਹੁੰਦੇ, ਬਹੁਤ ਦਿੱਕਤਾਂ ਆਉਂਦੀਆਂ, ਫਿਰ ਆਪਣਾ ਨੁਕਸਾਨ ਹੋ ਜਾਂਦਾ। ਤੇ ਆਪਣੇ ਭਰਾ ਕੀ ਕਰਦੇ ਆ, ਟੀਕੇ ਦਾ ਭਰਾਈ ਜਾਂਦੇ ਰਹਿੰਦੇ ਆ, ਹਜ਼ਾਰ ਪੰਜ ਸੌ ਦਾ ਭਰਾ ਲਿਆ, ਹਜ਼ਾਰ ਰੁਪਏ ਦਾ ਭਰਾ ਲਿਆ, ਫਿਰ ਅੱਕ ਕੇ ਪਸ਼ੂ ਵੱਢਣ ਵਾਲਿਆਂ ਨੂੰ, ਯੂਪੀ ਵਾਲਿਆਂ ਨੂੰ ਵੇਚ ਦਿੰਦੇ ਆ। ਤੇ ਜੇ ਤੁਸੀਂ ਮਿਨਰਲ ਮਿਕਸਚਰ ਸੌ ਸਵਾ ਸੌ ਰੁਪਏ ਦਾ ਪੂਰਾ ਟੌਪ ਦਾ ਮਿਨਰਲ ਮਿਕਸਚਰ ਮਿਲ ਜਾਂਦਾ, ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ, ਸਾਰੇ ਇੱਕੋ ਹੀ ਕੰਪਨੀਆਂ ਅਲੱਗ-ਅਲੱਗ ਆ, ਚੀਜ਼ ਇੱਕੋ ਹੀ ਹੈ, ਤੇ ਤੁਸੀਂ ਜ਼ਰੂਰ ਵਰਤਿਆ ਕਰੋ ਤੇ ਤੁਹਾਡਾ ਪਸ਼ੂ ਹਰ ਸਾਲ ਸੂਊਗਾ, ਟਾਈਮ ਸਿਰ ਤੇ ਗੱਭਣ ਹੋਊਗਾ, ਦੁੱਧ ਵੀ ਜਿੰਨੀ ਕਪੈਸਿਟੀ ਉਹਨੂੰ ਹੀ ਦਊਗਾ। ਤੇ ਜਿੰਕ ਤੱਤ ਦੀ ਜੇ ਤੁਹਾਡੇ ਪਸ਼ੂ ਦੇ ਵਿੱਚ ਘਾਟ ਹੈ ਤਾਂ ਉਹ ਤੁਹਾਨੂੰ ਦੱਸ ਦਿੰਦੇ ਆ ਵੀ ਕਿਵੇਂ ਪੂਰੀ ਕਰਨੀ ਹੈ। ਉਹਦੇ ਲਈ ਆਪਾਂ ਤਿੰਨ ਚਾਰ ਚੀਜ਼ਾਂ ਲੈਣੀਆਂ। ਨੰਬਰ ਇੱਕ ਤੇ ਮੱਕੀ ਲੈ ਲੈਣੀ ਹੈ ਇੱਕ ਕਿੱਲੋ, ਸੋਆਬੀਨ ਲੈ ਲੈਣੀ ਹੈ ਚਾਰ ਸੌ ਗ੍ਰਾਮ। ਇਹ ਕੀ ਕਰਨਾ ਤੁਸੀਂ, ਜਿਹੜੀ ਮੱਕੀ ਹੈ ਉਹ ਪੰਜ ਸੌ ਗ੍ਰਾਮ ਸੁਬਾਹ ਪਾਉਣੀ ਹੈ ਪਸ਼ੂ ਨੂੰ, ਦਲਾ ਲਿਓ ਮੋਟੀ, ਜਿਵੇਂ ਆਪਾਂ ਲੇਟੀ ਬਣਾਉਣੇ ਹੁੰਦੇ ਆ, ਤੇ ਪੰਜ ਸੌ ਗ੍ਰਾਮ ਸੁਬਾਹ ਪਾ ਦਿਓ, ਪੰਜ ਸੌ ਗ੍ਰਾਮ ਸ਼ਾਮ ਨੂੰ ਪਾ ਦਿਓ। ਇਹ ਇੱਕ ਹਫ਼ਤਾ ਖੁਰਾਕ ਵਰਤ ਦਿਓ। ਵਿੱਚ ਪਾ ਲਿਓ ਤੁਸੀਂ ਸੋਆਬੀਨ। ਸੋਆਬੀਨ ਨੂੰ ਪਹਿਲਾਂ ਤੁਸੀਂ ਕੀ ਕਰਨਾ, ਲਿਆ ਕੇ ਉਹਨੂੰ ਰੋਸਟਡ ਕਰਨੀ ਹੈ। ਰੋਸਟਡ ਕਰਨ ਤੋਂ ਬਾਅਦ ਦੇ ਵਿੱਚ ਉਹਦਾ ਦਲੀਆ ਬਣਾਉਣਾ ਹੈ। ਦੋ ਸੌ ਗ੍ਰਾਮ ਸੁਬਾਹ ਪਾਉਣੀ ਆ ਉਹਨੂੰ, ਦੋ ਸੌ ਗ੍ਰਾਮ ਸ਼ਾਮ ਨੂੰ ਭਿਉਂ ਕੇ, ਜਿਵੇਂ ਆਪਾਂ ਲੇਟੀ ਭਿਉਣੇ ਹੁੰਦੇ ਆ, ਇਸ ਤਰ੍ਹਾਂ ਪਸ਼ੂ ਨੂੰ ਚਾਰ ਦਿਓ ਤੇ ਤੁਹਾਡੇ ਪਸ਼ੂ ਦੇ ਵਿੱਚ ਜਿੰਕ ਤੱਤ ਦੀ ਜਿਹੜੀ ਘਾਟ ਉਹ ਪੂਰੀ ਹੋ ਜੂ। ਇਹਦੇ ਵਿੱਚ ਕੀ ਹੈ, ਸੋਆਬੀਨ ਤੇ ਮੱਕੀ ਦੇ ਵਿੱਚ ਜਿੰਕ ਜ਼ਿਆਦਾ ਹੁੰਦੀ ਹੈ, ਜਿੰਕ ਦੀ ਮਾਤਰਾ, ਤੇ ਉਹ ਪਸ਼ੂ ਦੀ ਘਾਟ ਆ ਜਿਹੜੀ ਪੂਰੀ ਹੋ ਜੂਗੀ ਤੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ। ਨਾਲ ਤੁਸੀਂ ਵਿਟਾਮਿਨ ਐਚ ਜ਼ਰੂਰ ਦਿਓ, ਦਸ ਐਮ ਐਲ ਸੁਬਾਹ, ਦਸ ਐਮ ਐਲ ਸ਼ਾਮ ਨੂੰ, ਤੇ ਮਿਨਰਲ ਮਿਕਸਚਰ ਸੌ ਗ੍ਰਾਮ ਦਿਓ ਪਸ਼ੂ ਨੂੰ ਇੱਕ ਟਾਈਮ ਜਾਂ ਦੋ ਟਾਈਮ ਪੰਜਾਹ ਪੰਜਾਹ ਗ੍ਰਾਮ। ਤੁਹਾਡੇ ਪਸ਼ੂ ਦੇ ਵਿੱਚ ਕਿਸੇ ਵੀ ਤੱਤ ਦੀ ਘਾਟ ਨਹੀਂ ਪਊਗੀ, ਕੋਈ ਦਿੱਕਤ ਨਹੀਂ ਆਊਗਾ, ਤੁਹਾਡਾ ਪਸ਼ੂ ਬਿਮਾਰ ਨਹੀਂ ਹੋਊਗਾ, ਕੋਈ ਥਣ ਦਾ ਰੋਗ ਨਹੀਂ ਲੱਗੂਗਾ, ਕੋਈ ਹੋਰ ਰੋਗ ਨਹੀਂ ਲੱਗਦਾ ਹੈਗਾ ਜੇ ਤੁਸੀਂ ਇਹ ਚੀਜ਼ਾਂ ਵਰਤਦੇ ਰਹੋਗੇ। ਤੇ ਵੀਡੀਓ ਕਿਵੇਂ ਲੱਗੀ? ਵੀਡੀਓ ਵਧੀਆ ਲੱਗੀ ਤਾਂ ਸਾਰੇ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।